ਤੇ BKU ਉਗਰਾਹਾਂ ਦੇ ਵੱਲੋਂ ਧਰਨਾ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਦੁਪਹਿਰ 2 ਵਜੇ ਚੰਡੀਗੜ੍ਹ ਤੋਂ ਧਰਨੇ ਦੀ ਸਮਾਪਤੀ ਹੋਏਗੀ ਤੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਹੈ। BKU ਉਗਰਾਹਾਂ ਦੇ ਵੱਲੋਂ ਮੀਟਿੰਗ ਕਰਨ ਤੋਂ ਬਾਅਦ BKU ਉਗਰਾਹਾਂ ਨੇ ਧਰਨਾ ਖਤਮ ਕਰਨ ਦਾ ਫੈਸਲਾ ਲਿਆ ਹੈ। ਲੰਘੇ ਦਿਨੀ ਮੁੱਖ ਮੰਤਰੀ bhagwant mann ਦੇ ਨਾਲ BKU ਉਗਰਾਹਾਂ ਦੀ ਮੀਟਿੰਗ ਹੋਈ, ਜਿਸ ਤੋਂ ਬਾਅਦ ਧਰਨਾ ਖਤਮ ਕਰਨ ਦਾ ਫੈਸਲਾ ਲਿਆ ਗਿਆ। 30 ਸਤੰਬਰ ਤੱਕ ਦਾ ਅਲਟੀਮੇਟਮ ਕਿਸਾਨਾਂ ਦੇ ਵੱਲੋਂ ਸਰਕਾਰ ਨੂੰ ਦਿੱਤਾ ਗਿਆ ਹੈ। ਕਿਹਾ ਕਿ ਜੇ ਸਰਕਾਰ ਨੇ ਵਾਅਦਾ ਪੂਰਾ ਨਾ ਕੀਤਾ ਤਾਂ ਵੱਡਾ ਸੰਘਰਸ਼ ਵਿੱਢਿਆ ਜਾਏਗਾ। ਸੋ 30 ਸਤੰਬਰ ਤੱਕ ਦਾ ਸਮਾਂ ਕਿਸਾਨਾਂ ਦੇ ਵੱਲੋਂ ਹੁਣ ਸਰਕਾਰ ਨੂੰ ਦਿੱਤਾ ਗਿਆ ਹੈ ਮੰਗਾਂ ਤੇ ਵਿਚਾਰ ਕਰਨ ਦੇ ਲਈ, ਮਸਲਿਆਂ ਦੇ ਹੱਲ ਦੇ ਲਈ। ਲੰਘੇ ਦਿਨੀ BKU ਉਗਰਾਹਾਂ ਦੇ ਲੀਡਰਾਂ ਦੀ ਮੁੱਖ ਮੰਤਰੀ bhagwant mann ਦੇ ਨਾਲ ਮੀਟਿੰਗ ਹੋਈ ਹੈ। ਤਮਾਮ ਮੰਗਾਂ ਤੇ ਗੱਲਬਾਤ ਕੀਤੀ ਗਈ ਹੈ। ਜੋ ਮੀਟਿੰਗ ਹੋਈ ਹੈ ਉਹ ਬੜੇ ਸਕਾਰਾਤਮਕ ਮਾਹੌਲ ਦੇ ਵਿੱਚ ਹੋਈ ਹੈ। ਮੀਟਿੰਗ ਤੋਂ ਬਾਅਦ BKU ਉਗਰਾਹਾਂ ਦੇ ਲੀਡਰ ਤੇ ਸਰਕਾਰ ਦੇ ਮੰਤਰੀ ਮੀਡੀਆ ਦੇ ਮੁਖਾਤਬ ਵੀ ਹੋਏ ਸਨ। ਕਿਹਾ ਸੀ ਕਿ ਮਸਲਿਆਂ ਤੇ ਵਿਚਾਰ ਕੀਤਾ ਜਾਏਗਾ। ਦੱਸ ਦਈਏ ਕਿ ਬੀਤੇ 5 ਦਿਨਾਂ ਤੋਂ ਚੰਡੀਗੜ੍ਹ ਦੇ ਵਿੱਚ BKU ਉਗਰਾਹਾਂ ਡਟੀ ਹੋਈ ਹੈ ਤੇ ਉਹਨਾਂ ਦੇ ਨਾਲ ਪੰਜਾਬ ਮਜ਼ਦੂਰ ਯੂਨੀਅਨ ਵੱਲੋਂ ਵੀ ਮੋਰਚਾ ਖੋਲ੍ਹਿਆ ਗਿਆ ਸੀ ਤੇ ਮੰਗ ਪੱਤਰ ਸੌਂਪਿਆ ਗਿਆ ਮੁੱਖ ਮੰਤਰੀ bhagwant mann ਦੇ ਨਾਲ। 7 ਤੋਂ 8 ਮੰਗਾਂ BKU ਉਗਰਾਹਾਂ ਦੀਆਂ ਨੇ, ਜਿਨ੍ਹਾਂ ਦੇ ਮਸਲਿਆਂ ਦੇ ਹੱਲ ਦੀ ਮੰਗ ਕਿਸਾਨ ਕਰ ਰਹੇ ਨੇ। ਤੇ ਲੰਘੇ ਦਿਨੀ ਮੀਟਿੰਗ ਤੋਂ ਬਾਅਦ ਆਖਰਕਾਰ ਵੱਡਾ ਫੈਸਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਲਿਆ ਗਿਆ ਹੈ। ਧਰਨਾ ਖਤਮ ਕਰਨ ਦਾ ਫੈਸਲਾ ਲਿਆ ਗਿਆ ਹੈ। ਮੀਟਿੰਗ ਕਰਨ ਤੋਂ ਬਾਅਦ ਇਹ ਵੱਡਾ ਫੈਸਲਾ ਕਿਸਾਨ ਯੂਨੀਅਨ ਨੇ ਲਿਆ ਹੈ। 30 ਸਤੰਬਰ ਤੱਕ ਦਾ ਅਲਟੀਮੇਟਮ ਸਰਕਾਰ ਨੂੰ ਦਿੱਤਾ ਗਿਆ ਹੈ। ਜੇਕਰ 30 ਸਤੰਬਰ ਤੱਕ ਮੰਗਾਂ ਨਹੀਂ ਮੰਨੀਆਂ ਗਈਆਂ, ਸਰਕਾਰ ਵੱਲੋਂ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਗਏ ਤਾਂ ਸੰਘਰਸ਼ ਹੋਰ ਤੇਜ਼ ਵਿੱਢਿਆ ਜਾਏਗਾ। ਇਹ ਚੇਤਾਵਨੀ ਕਿਸਾਨ ਯੂਨੀਅਨ ਦੇ ਵੱਲੋਂ ਦੇ ਦਿੱਤੀ ਗਈ ਹੈ। ਸੋ ਤਮਾਮ ਮੰਗਾਂ ਨੇ, 8 ਤੋਂ 10 ਮੰਗਾਂ ਨੇ ਜਿਨ੍ਹਾਂ ਦੀ ਪੂਰੇ ਹੋਣ ਦੀ ਮੰਗ ਕਿਸਾਨ ਲੀਡਰ ਕਰ ਰਹੇ ਨੇ, ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਉਹ ਭਾਵੇਂ ਕਰਜ਼ਾ ਮਾਫੀ ਦੀ ਮੰਗ ਹੋਵੇ, ਪਰਚੇ ਰੱਦ ਕਰਨ ਦੀ ਮੰਗ ਹੋਵੇ, ਨਹਿਰੀ ਪਾਣੀ ਪਹੁੰਚਾਉਣ ਦੀ ਮੰਗ ਹੋਵੇ, ਖੇਤੀ ਨੀਤੀ ਲਾਗੂ ਕੀਤੇ ਜਾਣ ਦੀ ਮੰਗ ਹੋਏ, ਮਨਰੇਗਾ ਦੀ ਮੰਗ ਹੋਏ, ਸੋ ਤਮਾਮ ਤਰ੍ਹਾਂ ਦੀਆਂ ਮੰਗਾਂ ਨੇ ਪੰਜਾਬ ਮਜ਼ਦੂਰ ਯੂਨੀਅਨ ਦੀ, ਕਿਸਾਨ ਜਥੇਬੰਦੀਆਂ ਦੀ, ਜਿਨ੍ਹਾਂ ਤੇ ਸਰਕਾਰ ਦੇ ਨਾਲ ਗੱਲਬਾਤ ਹੋਈ ਹੈ। ਲੰਘੇ ਦਿਨੀ ਖੁਦ ਮੁੱਖ ਮੰਤਰੀ bhagwant mann ਦੇ ਨਾਲ ਮੀਟਿੰਗ ਕੀਤੀ ਗਈ ਹੈ ਕਿਸਾਨਾਂ ਦੇ ਵੱਲੋਂ ਤੇ ਬੜੇ ਸਕਾਰਾਤਮਕ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਤੇ ਆਖਰਕਾਰ ਮੀਟਿੰਗ ਤੋਂ ਬਾਅਦ ਕਿਸਾਨ ਜਥੇਬੰਦੀ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਕਿਸਾਨ ਯੂਨੀਅਨ ਨੇ ਧਰਨਾ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਦੁਪਹਿਰ 2 ਵਜੇ ਚੰਡੀਗੜ੍ਹ ਤੋਂ ਧਰਨੇ ਦੀ ਸਮਾਪਤੀ ਹੋਏਗੀ। ਦੱਸ ਦਈਏ ਕਿ 1 ਸਤੰਬਰ ਤੋਂ ਲੈ ਕੇ 5 ਸਤੰਬਰ ਤੱਕ ਇਹ ਕਿਸਾਨ ਚੰਡੀਗੜ੍ਹ ਦੇ ਵਿੱਚ ਡਟੇ ਹੋਏ ਸਨ। ਲਗਾਤਾਰ ਮੋਰਚਾ ਖੋਲ੍ਹਿਆ ਹੋਇਆ ਸੀ ਤੇ ਵਿਧਾਨ ਸਭਾ ਸੈਸ਼ਨ ਦੇ ਵੱਲ ਜੋ ਸੈਸ਼ਨ ਚੱਲ ਰਿਹਾ ਸੀ ਉਸ ਦੇ ਵੱਲ ਕੂਚ ਵੀ ਕੀਤਾ ਗਿਆ, ਵਿਧਾਨ ਸਭਾ ਦੇ ਵੱਲ ਕੂਚ ਕੀਤਾ ਗਿਆ, ਮੰਗ ਪੱਤਰ ਸੌਂਪੇ ਗਏ, ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਇਹ ਧਰਨਾ ਖਤਮ ਕਰਨ ਦਾ ਐਲਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਕੀਤਾ ਗਿਆ ਹੈ। ਸੋ ਚੰਡੀਗੜ੍ਹ 'ਚ ਦੁਪਹਿਰ 2 ਵਜੇ ਧਰਨੇ ਦੀ ਸਮਾਪਤੀ ਹੋਣੀ ਹੈ। ਕਿਸਾਨ ਆਪੋ ਆਪਣੀ ਘਰੇ ਵਾਪਸ ਜਾਣਗੇ ਆਪਣਾ ਸਮਾਨ ਲੈ ਕੇ।
ਤੇ 30 ਸਤੰਬਰ ਤੱਕ ਦਾ ਜੋ ਸਮਾਂ ਹੈ ਹੁਣ ਸਰਕਾਰ ਨੂੰ ਦਿੱਤਾ ਗਿਆ ਹੈ। ਸਰਕਾਰ ਨੂੰ ਵਾਅਦਾ ਪੂਰਾ ਕਰਨ ਦੇ ਲਈ ਅਲਟੀਮੇਟਮ ਦੇ ਦਿੱਤਾ ਗਿਆ ਹੈ। ਜੇਕਰ ਤੈਅ ਸਮੇਂ ਦੇ ਵਿੱਚ ਵਾਅਦੇ ਪੂਰੇ ਨਾ ਕੀਤੇ ਗਏ ਤਾਂ ਤਿੱਖਾ ਸੰਘਰਸ਼ ਵਿੱਢਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਸੋ ਕਿਸਾਨ ਤਿਆਰ ਬਰ ਤਿਆਰ ਪੂਰੀ ਤਿਆਰੀ ਦੇ ਨਾਲ ਚੰਡੀਗੜ੍ਹ ਪਹੁੰਚੇ ਹੋਏ ਸਨ ਮੋਰਚਾ ਖੋਲ੍ਹਣ ਦੇ ਲਈ। 5 ਦਿਨ ਚੰਡੀਗੜ੍ਹ ਦੇ ਵਿੱਚ ਰਹੇ ਨੇ, ਰੋਟੀ ਪਾਣੀ ਲੰਗਰ ਪਾਣੀ ਸਭ ਇੱਥੇ ਚੰਡੀਗੜ੍ਹ ਦੇ ਵਿੱਚ ਹੀ ਚੱਲਿਆ ਹੈ। ਤੇ ਆਖਰਕਾਰ ਜਦੋਂ ਮੀਟਿੰਗ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਹੈ ਤਾਂ ਕਿਸਾਨ ਜਥੇਬੰਦੀ ਦੇ ਵੱਲੋਂ ਵੱਡਾ ਫੈਸਲਾ ਲੈਂਦਿਆਂ ਧਰਨਾ ਸਮਾਪਤੀ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਅੱਜ ਦੁਪਹਿਰ 2 ਵਜੇ ਧਰਨੇ ਦੀ ਸਮਾਪਤੀ ਚੰਡੀਗੜ੍ਹ ਦੇ ਵਿੱਚ ਹੋਏਗੀ। ਕਿਸਾਨ ਆਪੋ ਆਪਣੇ ਘਰੇ ਵਾਪਸ ਜਾਣਗੇ। ਸੋ 30 ਸਤੰਬਰ ਤੱਕ ਦਾ ਸਮਾਂ ਅਲਟੀਮੇਟਮ ਕਿਸਾਨਾਂ ਦੇ ਵੱਲੋਂ ਸਰਕਾਰ ਨੂੰ ਦਿੱਤਾ ਗਿਆ ਹੈ ਕਿ ਜੇਕਰ ਸਰਕਾਰ ਨੇ ਵਾਅਦੇ ਪੂਰੇ ਨਾ ਕੀਤੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਤਿੱਖਾ ਵਿੱਢਿਆ ਜਾਏਗਾ। ਸੋ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਚੰਡੀਗੜ੍ਹ ਦੇ ਵਿੱਚ ਆ ਕੇ ਬੈਠੇ ਸਨ। ਤੇ ਜਸਪ੍ਰੀਤ ਇਸੇ ਖਬਰ ਤੇ ਵਧੇਰੇ ਜਾਣਕਾਰੀ ਦੇਣਗੇ, ਸਾਡੇ ਨਾਲ ਲਾਈਵ ਜੁੜੇ ਆ। ਜਸਪ੍ਰੀਤ, ਧਰਨਾ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਕੀ ਕੁਝ ਤਸਵੀਰਾਂ ਬਣਦੀਆਂ ਹੁਣ ਚੰਡੀਗੜ੍ਹ ਦੇ ਵਿੱਚ ਨਜ਼ਰ ਆ ਰਹੀਆਂ ਨੇ? ਕਿਸਾਨਾਂ ਦਾ ਹੁਣ ਕੀ ਕੁਝ ਕਹਿਣਾ ਹੈ?
ਦੇਖੋ, ਧਰਨਾ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ। 2 ਵਜੇ ਦਾ ਜਿਹੜਾ ਸਮਾਂ ਨਿਰਧਾਰਤ ਕੀਤਾ ਗਿਆ। ਹਾਲਾਂਕਿ ਪਹਿਲਾਂ ਪ੍ਰਸ਼ਾਸਨ ਨਾਲ ਮੀਟਿੰਗ ਦੀ ਗੱਲ ਕੀਤੀ ਗਈ ਸੀ, ਪਰ ਹੁਣ ਕਿਸਾਨ ਆਗੂਆਂ ਨੇ ਆਪਸ ਵਿੱਚ ਜਿਹੜੀ ਇੱਕ ਮੀਟਿੰਗ ਕੀਤੀ ਹੈ, ਮੀਟਿੰਗ ਦੇ ਦੌਰਾਨ ਫੈਸਲਾ ਲੈ ਲਿੱਤਾ ਗਿਆ ਕਿ 2 ਵਜੇ ਸਹੀ ਜਿਹੜਾ ਆ ਉਹ ਧਰਨਾ ਖਤਮ ਕਰ ਦਿੱਤਾ ਜਾਵੇਗਾ, ਕਿਉਂਕਿ ਅਹਿਮ ਧਰਨਾ ਸੀਗਾ ਜਿਹੜਾ ਆ ਉਹ ਖਤਮ ਕੀਤਾ ਗਿਆ ਹੈ। ਤਾਂ ਇਸ ਦੇ ਨਾਲ ਸਾਡਾ ਜੋਗਿੰਦਰ ਸਿੰਘ ਉਗਰਾਹਾਂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਉਗਰਾਹਾਂ ਸਾਹਿਬ ਲਾਈਵ ਚੱਲ ਰਿਹਾ, ਲਾਈਵ ਹੈਗਾ। ਤੇ ਉਗਰਾਹਾਂ ਸਾਹਿਬ, ਕੀ ਜਿਹੜਾ ਹੁਣ ਫੈਸਲਾ ਲਿੱਤਾ ਗਿਆ?
ਦੇਖੋ, ਅੱਜ ਅਸੀਂ 2-3 ਵਜੇ ਇਹ ਪ੍ਰੋਗਰਾਮ 2 ਵਜੇ ਸਮਾਪਤ ਕਰ ਦੇਣਾ, ਕਿਉਂਕਿ ਜਿਹੜੇ ਮਨੋਰਥ ਵਾਸਤੇ ਅਸੀਂ ਆਏ ਸੀ ਖੇਤੀ ਨੀਤੀ ਵਾਲੀ ਇਸ਼ੂ ਨੂੰ, ਦੋ ਜਥੇਬੰਦੀਆਂ ਕਿਸਾਨ ਮਜ਼ਦੂਰ ਵਾਤਾਵਰਨ ਪੱਖੀ ਖੇਤੀ ਨੀਤੀ ਨੂੰ ਲੈ ਕੇ ਅਸੀਂ ਆਏ ਸੀ, ਉਹ ਅਸੀਂ ਚੰਡੀਗੜ੍ਹ ਦੇ ਵਿੱਚ 1 ਤਰੀਕ ਨੂੰ ਪੜਾਅ ਲਾਇਆ, 5 ਨੂੰ ਖਤਮ ਕਰਨਾ ਸੀ। ਇਸ ਕਰਕੇ 5 ਦੀ ਮੀਟਿੰਗ ਆ ਗਈ ਸੀਐਮ ਸਾਹਿਬ ਦੀ, ਉਹ ਰਾਤ ਨੂੰ ਲੇਟ ਖਤਮ ਹੋਈ, ਇਸ ਕਰਕੇ 5 ਦੀ ਜਗ੍ਹਾ ਤੇ ਅਸੀਂ 6 ਨੂੰ ਇਹਨੂੰ ਬਣਾ ਲਿਆ। ਅੱਜ ਅਸੀਂ 2 ਵਜੇ ਇਹਨੂੰ ਸਮਾਪਤ ਕਰ ਦੇਣਾ, ਕਿਉਂਕਿ ਅਸੀਂ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ 'ਚ ਇਹਨੂੰ ਚਰਚਾ ਦਾ ਵਿਸ਼ਾ ਬਣਾਤਾ ਤੇ ਸਰਕਾਰ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਵੀ 30 ਤਰੀਕ ਤੱਕ ਤੁਹਾਨੂੰ ਖੇਤੀ ਨੀਤੀ ਦਾ ਸਾਡਾ ਜਿਹੜਾ 1600 ਪੇਜਾਂ ਦਾ ਉਹ ਤੁਹਾਨੂੰ ਦੇ ਦਿੱਤਾ ਜਾਊਗਾ ਤੇ ਇਹ ਤੇ ਤੁਹਾਡੇ ਨਾਲ ਦੁਬਾਰਾ ਬੈਠ ਕੇ ਬਹਿਸ ਹੋਊਗੀ ਤੇ ਆਪਾਂ ਜੋ ਆਪਣੀ ਸਾਂਝੀ ਰਾਏ ਬਣੂਗੀ ਉਹ ਖੇਤੀ ਨੀਤੀ ਤੇ ਫਾਈਨਲ ਕਰਾਂਗੇ।
ਪਰ ਇਹ ਚਰਚਾ ਰਹੀ ਅੱਜ ਕਿ ਪ੍ਰਸ਼ਾਸਨ ਨਾਲ ਮੀਟਿੰਗ ਹੋ ਰਹੀ ਹੈ, ਚੰਡੀਗੜ੍ਹ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਤੋਂ ਬਾਅਦ ਇਹ ਹੱਲ ਹੋਵੇਗਾ, ਫਿਰ ਉਹ ਮੀਟਿੰਗ ਕਿੱਥੇ ਰਹਿ ਗਈ? ਕਿਤੇ ਆਪਸ ਵਿੱਚ ਹੀ ਮੀਟਿੰਗ ਕਿਉਂ ਖਤਮ?
ਪ੍ਰਸ਼ਾਸਨ ਨਾਲ ਮੀਟਿੰਗ ਦਾ ਤਾਂ ਕੋਈ ਇਹੋ ਜਿਹਾ ਮੈਸੇਜ ਨਹੀਂ ਹੈ ਨਾ, ਪ੍ਰਸ਼ਾਸਨ ਦਾ ਕੋਈ ਐਡਾ ਦਾ ਮਸਲਾ ਨਹੀਂ ਵੀ ਪ੍ਰਸ਼ਾਸਨ ਨਾਲ ਕਾਹਦੀ ਮੀਟਿੰਗ ਹੋਣੀ ਹੈ, ਕਿਉਂਕਿ ਪ੍ਰਸ਼ਾਸਨ ਨਾਲ ਮੀਟਿੰਗ ਦਾ ਕੋਈ ਮੇਰੇ ਕੋਲ ਇਸ਼ੂ ਨਹੀਂ।
ਅੱਜ ਮੋਰਚੇ ਦੀ ਸਮਾਪਤੀ ਹੈ, ਅੱਜ ਅਸੀਂ 2 ਵਜੇ ਜਾ ਰਹੇ ਹਾਂ। ਪ੍ਰਸ਼ਾਸਨ ਦਾ ਦਿੱਕਤ ਹੀ ਕੋਈ ਨਹੀਂ।
ਕੱਲ ਜਿਹੜੀ ਹੈ ਮੀਟਿੰਗ ਹੁੰਦੀ ਹੈ, ਸੀਐਮ ਨਾਲ ਗੱਲਬਾਤ ਹੁੰਦੀ ਹੈ ਸਾਰੀ, ਕੀ ਐਸੇ ਖਾਸ ਜਿਹੜੇ ਪੁਆਇੰਟ ਸੀ ਤੇ ਡਿਸਕਸ ਰਹੀ ਤੇ ਫਿਰ ਸੀਐਮ ਸਾਹਿਬ ਨੇ ਜਿੱਥੇ ਹਾਮੀ ਭਰੀ ਹੈ ਤਾਂ ਤੁਸੀਂ ਇਸ ਗੱਲ ਨੂੰ ਰਾਜੀ ਹੋਏ?
ਮੈਂ ਤੁਹਾਨੂੰ ਸੀਐਮ ਦੀਆਂ ਗੱਲਾਂ ਕਰ ਰਿਹਾ ਜਿਹੜੀਆਂ ਪਹਿਲਾਂ ਮੈਂ ਤੁਹਾਡੇ ਨਾਲ ਕਰਕੇ ਆਇਆ। ਖੇਤੀ ਨੀਤੀ ਦੇ ਉੱਤੇ ਅਸੀਂ ਸੀਐਮ ਸਾਹਿਬ ਕੋਲ ਹੀ ਗੱਲਾਂ ਕਹੀਆਂ ਨੇ ਸਾਡੀਆਂ। ਅਸੀਂ ਸਾਰੀਆਂ ਮੰਗਾਂ ਤੇ ਸਾਡੀ ਚਰਚਾ ਹੋਈ ਆ, ਕੱਲੀ ਕੱਲੀ ਮੰਗ ਅਸੀਂ ਉਹਨਾਂ ਨੂੰ ਪੜ੍ਹ ਕੇ ਸੁਣਾਈ ਹੈ। ਉਹਨਾਂ ਤੇ ਸੀਐਮ ਸਾਹਿਬ ਨੇ ਕਿਤੇ ਕੀ ਕਿਤੇ ਉਹਨਾਂ ਦੇ ਜਿਹੜੇ ਸੰਬੰਧਿਤ ਅਧਿਕਾਰੀ ਸੀ, ਜਿਵੇਂ ਪਾਣੀ ਵਾਲੇ ਮਸਲੇ ਤੇ ਕੋਈ ਉਹਨਾਂ ਦਾ ਕੋਈ ਸਕੱਤਰ ਬੋਲੇ, ਬਿਜਲੀ ਵਾਲੇ ਮਸਲੇ ਤੇ ਅੱਡ ਕੋਈ ਬੋਲੇ, ਕਰਜ਼ੇ ਵਾਲੇ ਮਸਲੇ ਤੇ ਕੋਈ ਅੱਡ ਬੋਲੇ, ਵਾਤਾਵਰਨ ਵਾਲੇ ਮਸਲੇ ਤੇ ਕੋਈ ਅੱਡ ਬੋਲੇ, ਇਹ ਰੁਜ਼ਗਾਰ ਵਾਲੇ ਮਸਲੇ ਤੇ, ਨਸ਼ਿਆਂ ਵਾਲੇ ਮਸਲੇ ਤੇ ਕੋਈ ਅੱਡ ਬੋਲੇ। ਉਹ ਜਿਹੜਾ ਇਸ਼ੂ ਆਉਂਦਾ ਹੁੰਦਾ ਸੀ ਖੇਤੀ ਨੀਤੀ 'ਚ, ਉਹ ਤੇ ਜਿਹੜਾ ਸੰਬੰਧਿਤ ਸਕੱਤਰ ਜਾਂ ਮੰਤਰੀ ਹੁੰਦਾ ਉਹ ਬੋਲਦਾ।
ਆਮ ਕਿਸਾਨ ਹੈ ਜਿਹੜਾ, ਤੁਹਾਨੂੰ ਕੀ ਲੱਗਦਾ ਕਿ ਉਹਦੀਆਂ ਕੀ ਜਿਹੜੀਆਂ ਮੁੱਖ ਜਿਹੜੀਆਂ ਨੀਡਸ ਨੇ, ਮੰਗਾਂ ਨੇ, ਜਿਨ੍ਹਾਂ ਨੂੰ ਜ਼ਿਆਦਾ ਪੈਰਵੀ ਦੇਣ ਦੀ ਲੋੜ ਸੀਗੀ ਇਹਨਾਂ ਦੇ ਵਿਚਕਾਰ, ਕਿਉਂਕਿ ਇਸ਼ੂ ਵਾਤਾਵਰਨ ਦਾ ਵੀ ਸੀ, ਪਾਣੀ ਦਾ ਵੀ ਸੀ, ਬਹੁਤ ਸਾਰੀਆਂ ਚੀਜ਼ਾਂ ਦਾ ਹੋਰ ਸੀ।
ਦੇਖੋ, ਪਾਣੀ ਦਾ ਵੀ ਇਸ਼ੂ, ਵਾਤਾਵਰਨ ਦਾ ਇਸ਼ੂ ਹੈ, ਜ਼ਮੀਨਾਂ ਦੀ ਬਹੁਤ ਹੀ ਵੱਡੀ ਗੱਲ ਤਾਂ ਇਹ ਹੈ ਵੀ ਜੇ ਖੇਤੀਬਾੜੀ ਨੀਤੀ ਦੀ ਗੱਲ ਕਰਦੇ ਆ, ਐਮਐਸਪੀ ਦੀ ਗੱਲ ਕਰਦੇ ਆ ਤੇ ਭਾਵਾਂ ਦੀ ਗੱਲ ਕਰਦੇ ਆ, ਜੇ ਕਿਸੇ ਕੋਲੇ ਖੇਤੀ ਕਰਨ ਜੋਗੀ ਜ਼ਮੀਨ ਹੈ, ਉਹ ਬੇਸਿਕਲੀ ਤਾਂ ਜ਼ਮੀਨ ਹੈ ਨਾ ਕਿਸੇ ਕਿਸਾਨ ਕੋਲੇ। ਕਿਸਾਨਾਂ ਦਾ ਤਾਂ ਬਹੁਤ ਵੱਡਾ ਹਿੱਸਾ ਉਹੋ ਜਿਹਾ ਜਿਨ੍ਹਾਂ ਕੋਲੇ ਬੱਚੇ ਪਾਲਣ ਜੋਗੀ ਜ਼ਮੀਨ ਹੀ ਹੈ ਨਹੀਂ। ਉਹਨਾਂ ਕੋਲੇ ਉਹਨਾਂ ਨੂੰ ਜ਼ਮੀਨਾਂ ਕਿਤੋਂ ਉਪਲਬਧ ਹੋਣ, ਉਹ ਖੇਤੀ ਕਰਨ ਜੋਗੀ ਜ਼ਮੀਨ ਉਹਨਾਂ ਕੋਲੇ ਹੋਵੇ, ਇਹ ਵੱਡਾ ਇਸ਼ੂ ਹੈ ਨਾ। ਜਿਹਨੇ ਵੇਚਣੀ ਨਹੀਂ ਭਲਾ ਉਹਨੂੰ ਐਮਐਸਪੀ ਦਾ ਕੀ ਫਾਇਦਾ ਹੋਣਾ, ਚਾਹੇ ਗਰੰਟੀ ਨੂੰ 10 ਬਣਾ ਦਿਓ। ਜਿਹਦੇ ਕੋਲ ਜ਼ਮੀਨ ਹੀ 4 ਕਨਾਲ ਹੈ ਜਾਂ 6 ਕਨਾਲ ਹੈ, ਉਹ ਆਪਣੇ ਬੱਚੇ ਕਿਵੇਂ ਪਾਲੂਗਾ? ਅਸੀਂ ਕਹਿੰਦੇ ਵੀ ਉਹਨਾਂ ਨੂੰ ਖੇਤੀ ਜੋਗੀ ਜ਼ਮੀਨ ਹੋਣੀ ਚਾਹੀਦੀ ਹੈ, ਉਹ ਤੁਸੀਂ ਉਹਨਾਂ ਨੂੰ ਪ੍ਰੋਵਾਈਡ ਕਰੋ। ਅਸੀਂ ਕਹਿੰਦੇ ਵੀ ਫਿਰ ਉਸ ਤੋਂ ਬਾਅਦ ਦੂਜੀਆਂ ਗੱਲਾਂ ਤਾਂ ਉਸ ਤੋਂ ਬਾਅਦ ਚੱਲਦੀਆਂ ਨੇ। ਨੀਤੀ ਤਾਂ ਫਿਰ ਉਹੀ ਹੋਊ, ਜੇ ਕਿਸੇ ਕੋਲ ਖੇਤੀ ਹੋਊ ਤਾਂ ਹੀ ਉਹਦੀ ਨੀਤੀ ਹੋਊ, ਜੇ ਨੀਤੀ ਹੋਊ ਤਾਂ ਹੀ ਉਹਦਾ ਫਾਇਦਾ ਹੋਊ। ਖੇਤੀ ਨੇ ਫਿਰ ਫਸਲ ਜ਼ਮੀਨ 'ਚ ਹੋਣਾ, ਜਿਹਦੇ ਕੋਲ ਜ਼ਮੀਨ ਨਹੀਂ ਉਹਨੂੰ ਆਹ ਸਾਰੀਆਂ ਦੂਜੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਮਤਲਬ ਬੇਸਿਕ ਜਿਹੜੀਆਂ ਨੀਡਸ ਨੇ ਜਿਹੜਾ ਪਹਿਲਾਂ ਉਹ ਪੂਰੀਆਂ ਹੋਣ ਤਾਂ ਫਿਰ ਜਿਹੜਾ ਅੱਗੇ ਜਾਣਾ।
ਬੁਨਿਆਦੀ ਗੱਲ ਹੈ ਨਾ ਜੀ, ਉਹਦੇ ਤੇ ਉਸਰ ਨਹੀਂ ਹੈ। ਇਹਦੇ ਤਾਂ ਜ਼ਮੀਨ ਦੇ ਉੱਤੇ ਹੀ ਖੇਤੀ ਕਰਨੀ ਆ ਅਸੀਂ। ਉਹ ਜ਼ਮੀਨਾਂ ਦੀ ਤੋਟ ਹੈ ਕਿਸਾਨਾਂ ਕੋਲੇ। 2 ਲੱਖ ਕਿਸਾਨ ਤਾਂ ਜ਼ਮੀਨਾਂ ਵੇਚ ਕੇ ਵਿਹਲਾ ਹੋ ਗਿਆ ਜੀ ਕਰਜ਼ੇ ਦੀ ਮਾਰ ਕਰਕੇ। ਕਿੰਨੇ ਲੋਕ ਖੁਦਕੁਸ਼ੀਆਂ ਕਰ ਗਏ, ਲੱਖਾਂ ਲੋਕਾਂ ਦੀਆਂ ਖੁਦਕੁਸ਼ੀਆਂ ਹੁੰਦੀਆਂ ਨੇ। ਇਸ ਕਰਕੇ ਉਹ ਸਾਰੀਆਂ ਸਮੱਸਿਆਵਾਂ ਅਸੀਂ ਸਰਕਾਰ ਨੂੰ ਨੋਟ ਕਰਾਈ।
ਕਰਜ਼ਾ ਮਾਫੀ ਦੀ ਗੱਲ ਬਹੁਤ ਜ਼ਿਆਦਾ ਚਰਚਾ 'ਚ ਰਹਿੰਦੀ ਆ, ਸਾਰੇ ਕਿਸਾਨ ਜਥੇਬੰਦੀਆਂ 'ਚ ਕਰਜ਼ਾ ਮਾਫੀ ਦੀ ਗੱਲ ਕੀਤੀ, ਇਸ ਨੂੰ ਲੈ ਕੇ ਗੱਲ ਹੋਈ, ਕਿਉਂਕਿ ਫਿਰ ਹਰ ਵਾਰੀ ਜਦ ਪੰਜਾਬ ਸਰਕਾਰ ਕੋਲ ਗੱਲ ਜਾਂਦੀ ਹੈ ਉਹ ਕੇਂਦਰ ਤੇ ਪਾ ਦਿੰਦਾ, ਕੇਂਦਰ ਫਿਰ ਪੰਜਾਬ ਕੋਲ ਸੁੱਟ ਦਿੰਦਾ ਗੱਲ।
ਦੇਖੋ, ਕੋਈ ਕਿਹਤੇ ਪਾਉਂਦਾ ਹੈ, ਸਾਡਾ ਇਸ ਗੱਲ ਦਾ ਸਵਾਲ ਤਾਂ ਹੈ ਨਹੀਂ ਕੇਂਦਰ ਮਾਫ ਕਰੇ ਕਿ ਪੰਜਾਬ ਸਰਕਾਰ ਮਾਫ ਕਰੇ। ਅਸੀਂ ਤਾਂ ਬਿਮਾਰੀ ਦੱਸ ਸਕਦੇ ਹਾਂ, ਤੁਸੀਂ ਡਾਕਟਰ ਹੋ। ਅਸੀਂ ਤਾਂ ਤੁਹਾਨੂੰ ਦੱਸਾਂਗੇ ਜਦੋਂ ਬੁਖਾਰ ਚੜ੍ਹਦਾ ਜੀ, ਦਵਾਈ ਕਿਹੜੀ ਦੇਣੀ ਹੈ, ਕਿੱਥੋਂ ਦੇਣੀ ਹੈ, ਕਿਹੜੀ ਕਿਹੜੀ ਇੰਡਸਟਰੀ ਦੀ ਵਧੀਆ ਉਹ ਤੁਸੀਂ ਦੇਣੀ ਹੈ। ਸਾਡੀ ਤਾਂ ਸਰਕਾਰ ਹੈ ਪੰਜਾਬ ਸਰਕਾਰ, ਅਸੀਂ ਤਾਂ ਪੰਜਾਬ ਸਰਕਾਰ ਕੋਲ ਦੀ ਸਮੱਸਿਆ ਦੱਸਾਂਗੇ, ਆਹ ਸਾਡੀ ਸਮੱਸਿਆ ਜੀ, ਇਹਦਾ ਹੱਲ ਕਰੋ। ਇਹਦੇ ਕਰਕੇ ਸਾਡੇ ਤਾਂ ਬੰਦੇ ਮਰੀ ਜਾਂਦੇ ਆ, ਇਹਦੇ ਕਰਕੇ ਤਾਂ ਸਾਡੇ ਲੱਖਾਂ ਬੰਦੇ ਖੁਦਕੁਸ਼ੀ ਕਰ ਗਏ, ਇਹਦੇ ਕਰਕੇ ਤਾਂ ਸਾਡੇ ਘਰਾਂ ਦੇ ਘਰ ਉੱਜੜ ਗਏ। ਸਾਨੂੰ ਤਾਂ ਨਸ਼ਾ ਮਾਰੀ ਜਾਂਦਾ ਜੀ, ਨਸ਼ਾ ਨੌਜਵਾਨ ਮੁੰਡਿਆਂ ਨੂੰ ਮਾਰੀ ਜਾਂਦਾ, ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ, ਸਾਡੇ ਤਾਂ ਵਿਦੇਸ਼ਾਂ 'ਚ ਜਾਈ ਜਾਂਦੇ ਨੇ ਬੱਚੇ। ਅਸੀਂ ਤਾਂ ਸਮੱਸਿਆ ਰੱਖਣ ਦੇ ਆ ਨਾ, ਹੱਲ ਤਾਂ ਉਹਨਾਂ ਕੋਲੇ ਨਾ ਜੀ।
ਪਰ ਵਿਸ਼ਵਾਸ ਦਿਵਾਇਆ ਗਿਆ, ਹੁਣ ਕੀ ਲੱਗਦਾ ਅਗਲੇ ਕਿਵੇਂ ਰਹਿਣ ਵਾਲਾ, ਕੀ ਸਰਕਾਰ ਬਾਕੀ ਪਹਿਲਾਂ ਬਹੁਤ ਵਾਰੀ ਐਸੀਆਂ ਮੀਟਿੰਗਾਂ ਹੋ ਜਾਂਦੀਆਂ ਨੇ, ਬਹੁਤ ਸਾਰੇ ਵਿਸ਼ਵਾਸ ਦਵਾ ਲਿੱਤੇ ਜਾਂਦੇ ਨੇ, ਹਰ ਵਾਰੀ ਧਰਨੇ ਚੱਕ ਦਿੱਤੇ ਜਾਂਦੇ ਨੇ, ਹੁਣ ਕੀ ਲੱਗਦਾ ਸਰਕਾਰ ਨੇ ਵਿਸ਼ਵਾਸ?
ਦੇਖੋ ਸਾਥੀ, ਇਹ ਲੰਬੀ ਲੜਾਈ ਹੈ, ਵੱਡੀ ਲੜਾਈ ਹੈ।
ਗੱਲਾਂ ਹੁੰਦੀਆਂ ਨੇ, ਗੱਲਾਂ ਸੁਣਨੀਆਂ ਪੈਂਦੀਆਂ ਨੇ। ਇਹ ਜਾਣਦੇ ਹੋਏ ਵੀ ਗੱਲਾਂ ਦਾ ਕੜਾਹ ਹੀ ਹੁੰਦਾ, ਇਹ ਜਾਣਦੇ ਹੋਏ ਵੀ ਗੱਲਾਂ ਦਾ ਕੜਾਹ ਵੀ ਕਈ ਵਾਰੀ ਖਾਣਾ ਪੈਂਦਾ। ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ ਨੇ, ਅਸੀਂ ਗੱਲਾਂ ਉਹਨਾਂ ਦੀਆਂ ਸੁਣਦੇ ਹਾਂ, ਪਰ ਸੁਣ ਕੇ ਇਹ ਨਹੀਂ ਕਹਿ ਸਕਦੇ ਵੀ ਇਹ ਕੜਾਹ ਸਾਨੂੰ ਪ੍ਰਵਾਨ ਨਹੀਂ। ਸਾਨੂੰ ਪ੍ਰਵਾਨ ਕਰਨਾ ਪੈਂਦਾ, ਭਾਵੇਂ ਸਵਾਦ ਹੋਵੇ ਭਾਵੇਂ ਨਾ ਹੋਵੇ। ਇਸ ਕਰਕੇ ਉਹ ਗੱਲਾਂ ਇੰਪਲੀਮੈਂਟ ਹੁੰਦੀਆਂ ਨੇ ਕਿ ਨਹੀਂ ਹੁੰਦੀਆਂ, ਸਾਨੂੰ ਤਾਂ ਉਹਨਾਂ ਵਾਸਤੇ ਵੀ ਲੜਨਾ ਪੈਂਦਾ। ਇਸ ਕਰਕੇ ਇਹ ਜ਼ਿੰਦਗੀ ਹੈ, ਇਹ ਸੰਘਰਸ਼ ਹੈ।
ਠੀਕ ਹੈ ਜਸਪ੍ਰੀਤ, ਤੁਸੀਂ ਗੱਲਬਾਤ ਜਾਰੀ ਰੱਖੇ, ਅਸੀਂ ਤੁਹਾਡੇ ਤੋਂ ਜਾਣਕਾਰੀ ਲੈਂਦੇ ਰਹਾਂਗੇ, ਤੁਹਾਡੇ ਰਾਹੀਂ ਤਸਵੀਰਾਂ ਵਿਖਾਉਂਦੇ ਰਹਾਂਗੇ। ਸੋ ਧਰਨਾ ਖਤਮ ਕਰਨ ਦਾ ਐਲਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਚੰਡੀਗੜ੍ਹ 'ਚ ਦੁਪਹਿਰ 2 ਵਜੇ ਪ੍ਰੋਗਰਾਮ ਦੀ ਸਮਾਪਤੀ ਹੋਏਗੀ।